ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੇਂਦਰ ਸਰਕਾਰ ਨੇ ਆਪਣੀ ਹੱਠ ਨੂੰ ਪੁਗਾਉਂਦਿਆਂ ਹੋਇਆਂ ਬਹੁਤ ਲੰਬੇ ਸਮੇਂ ਬਾਅਦ ਕਿਤੇ ਕੱਲ੍ਹ ਜਗਜੀਤ ਸਿੰਘ ਡੱਲੇਵਾਲ ਤੇ ਉਹਨਾਂ ਦੀਆਂ ਜਥੇਬੰਦੀਆਂ ਨੂੰ 14 ਫਰਵਰੀ ਲਈ ਗੱਲਬਾਤ ਦਾ ਸੱਦਾ ਦਿੱਤਾ ਹੈ, ਜਿਹੜੀ ਗੱਲਬਾਤ ਦੱਸਿਆ ਜਾ ਰਿਹਾ ਹੈ ਕਿ ਚੰਡੀਗੜ੍ਹ ਵਿਖੇ ਹੋਵੇਗੀ। ਅਸੀਂ ਇਸ ਗੱਲਬਾਤ ਦੇ ਸੱਦੇ ਦਾ ਜਿੱਥੇ ਸਵਾਗਤ ਕਰਦੇ ਹਾਂ, ਉੱਥੇ ਹੀ ਆਸ ਕਰਦੇ ਹਾਂ ਕਿ ਐਵੇਂ ਲੰਬੀਆਂ ਗੱਲਾਂ ਬਾਤਾਂ ਦੇ ਦੌਰ ਕਰਨ ਦੀ ਬਜਾਏ ਮੰਗਾਂ ਬੜੀਆਂ ਸਪਸ਼ਟ ਨੇ, ਪਹਿਲਾਂ ਇਹ ਤਕਰੀਬਨ ਬਹੁਤੀਆਂ ਗੱਲਾਂ ਦੇ ਉੱਤੇ ਸਹਿਮਤੀ ਹੋਈ ਹੋਈ ਹੈ, ਉਹਨਾਂ ਦੇ ਉੱਤੇ ਫੈਸਲਾ ਕਰਨ ਦੀ ਗੱਲ ਹੈ। ਉਹ ਫੈਸਲਾ ਕੇਂਦਰ ਸਰਕਾਰ ਨੂੰ ਹੀ ਕਰਨਾ ਪੈਣਾ ਹੈ, ਐਵੇਂ ਇੱਧਰ ਉੱਧਰ ਡਰਿਬਲ ਕਰਨ ਦਾ ਕੋਈ ਫਾਇਦਾ ਨਹੀਂ ਗਾ। ਅਤੇ ਅਸੀਂ ਆਸ ਕਰਾਂਗੇ ਕਿ ਇਹ ਗੱਲਬਾਤ ਕਿਸੇ ਸਿਰੇ ਚੜ੍ਹੇ ਤਾਂ ਕਿ ਦੇਸ਼ ਭਰ ਦੇ ਜਿਹੜੇ ਕਿਸਾਨ ਨੇ, ਖਾਸ ਤੌਰ 'ਤੇ ਜਿਹੜੀ ਮੰਗ MSP ਦੀ ਕਾਨੂੰਨੀ ਗਰੰਟੀ ਦੀ ਹੈ, ਉਸ ਦੇ ਉੱਤੇ ਕੋਈ ਚੰਗੀ ਪਹਿਲ ਕਦਮੀ ਹੋ ਸਕੇ। ਅਸੀਂ ਅਗਲੀ ਗੱਲ ਤੁਹਾਡੇ ਨਾਲ ਇਹ ਵੀ ਸਾਂਝੀ ਕਰਨੀ ਚਾਹੁੰਦੇ ਹਾਂ ਕਿ ਜਿਹੜੀ SKM ਸੰਯੁਕਤ ਕਿਸਾਨ ਮੋਰਚੇ ਦੇ ਨਾਲ ਜਿਹੜੀ ਮੀਟਿੰਗ ਹੋ ਰਹੀ ਸੀ ਇਹਨਾਂ ਦੋ ਧਿਰਾਂ ਦੀ, ਪਹਿਲਾਂ ਦੋ ਤਿੰਨ ਦੌਰ ਹੋ ਗਏ ਸੀ, ਕੱਲ੍ਹ ਵੀ ਇੱਕ ਸੀ। ਉਹਦੇ ਵਿੱਚ ਚਾਹੇ ਮੀਟਿੰਗ ਚੰਗੇ ਮਾਹੌਲ 'ਚ ਹੋਈ ਹੈ, ਚੰਗੀ ਗੱਲ ਹੈ ਕਿ ਉਹ ਆਪਸ ਦੇ ਵਿੱਚ ਗੱਲਬਾਤ ਹੋ ਰਹੀ ਹੈ, ਪਰ ਉਹਦੇ ਵਿੱਚ ਜਿਹੜਾ ਇੱਕ ਨਵਾਂ ਮੁੱਦਾ ਕੇਂਦਰ ਸਰਕਾਰ ਨੇ ਇੱਕ ਡਰਾਫਟ 25 ਨਵੰਬਰ ਨੂੰ ਭੇਜਿਆ ਸੀ, ਜਿਹਦੇ ਵਿੱਚ ਉਹਨਾਂ ਨੇ ਜਿਹੜਾ ਖੇਤੀ ਦੀ ਜਿਹੜੀ ਪ੍ਰੋਡਿਊਸ ਹੈ, ਉਸ ਦੀ ਜਿਹੜੀ ਮਾਰਕੀਟਿੰਗ ਹੈ ਜਿਹੜੀ, ਉਹਦੇ ਬਾਰੇ 'ਚ ਕੁਛ ਡਰਾਫਟ ਭੇਜਿਆ, ਉਸ ਦੇ ਉੱਤੇ ਬਹੁਤ ਵੱਡੇ ਗੰਭੀਰ ਕਿੰਤੂ ਪਰੰਤੂ ਨੇ ਅਤੇ ਉਹਨੂੰ ਸੰਯੁਕਤ ਕਿਸਾਨ ਮੋਰਚਾ ਰੱਦ ਕਰ ਚੁੱਕਿਆ ਅਤੇ ਉਹਨਾਂ ਦਾ ਲੱਗਦਾ ਇਹ ਹੈ, ਉਹਨਾਂ ਨੂੰ ਲੱਗਦਾ ਵੀ ਇਸ ਮੁੱਦੇ ਨੂੰ ਬਹੁਤ ਪ੍ਰਮੁੱਖਤਾ ਦੇ ਨਾਲ ਉਭਾਰਨ ਦੀ ਲੋੜ ਹੈ। ਇਸ ਦੇ ਉੱਤੇ ਦੋਏ ਧਿਰਾਂ ਦੀਆਂ ਆਪਸ ਦੇ ਵਿੱਚ ਜਿਹੜੇ ਵਿਚਾਰਾਂ ਦੀ ਸਾਂਝ ਹਾਲੇ ਨਹੀਂ ਬਣੀ। ਇਹ ਕੋਈ ਗੱਲ ਨਹੀਂ, ਨਹੀਂ ਬਣਦੀ ਹੁੰਦੀ, ਆਪੋ ਆਪਣੇ ਹਰ ਇੱਕ ਜਥੇਬੰਦੀ ਨੂੰ ਆਪਣੇ ਅਧਿਕਾਰ ਹੈ ਕਿ ਉਹ ਆਪਣੇ ਵਿਚਾਰ ਰੱਖਣ। ਅਤੇ ਇਸ ਤਰ੍ਹਾਂ ਸੰਯੁਕਤ ਕਿਸਾਨ ਮੋਰਚੇ ਨੇ 20 ਤਰੀਕ ਨੂੰ ਜਿਹੜੇ ਪਾਰਲੀਮੈਂਟ ਮੈਂਬਰ ਨੇ ਉਹਨਾਂ ਨੂੰ ਜਿਹੜੇ ਦੇਸ਼ ਭਰ ਦੇ ਵਿੱਚ ਮੰਗ ਪੱਤਰ ਦਿੱਤੇ ਜਾਣਗੇ ਤਾਂ ਕਿ ਇਸ ਮੁੱਦੇ, ਜਿੱਥੇ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਬਚਾਉਣ ਦੀ ਗੱਲ ਹੈ, ਜਿੱਥੇ ਬਾਕੀ ਮੰਗਾਂ ਦੇ ਉੱਤੇ ਗੱਲਬਾਤ ਦੀ ਗੱਲ ਹੈ, ਉੱਥੇ ਇਹ ਜਿਹੜਾ ਡਰਾਫਟ ਹੈ ਇਸ ਨੂੰ ਰੱਦ ਕਰਾਉਣ ਦੀ ਵੀ ਗੱਲ ਹੈਗੀ ਹੈ। ਦੂਸਰੀ ਇਹਦੇ ਨਾਲ ਹੀ ਗੱਲ ਕਿ ਕੱਲ੍ਹ ਜਗਜੀਤ ਸਿੰਘ ਡੱਲੇਵਾਲ ਹੁਣੀ ਇਸ ਗੱਲਬਾਤ ਦੇ ਸੱਦੇ ਤੋਂ ਬਾਅਦ ਉਹਨਾਂ ਦੀ ਜਥੇਬੰਦੀ ਦੇ ਆਗੂਆਂ ਦੇ ਰਿਕੁਐਸਟ ਕਰਨ 'ਤੇ, ਬੇਨਤੀ ਕਰਨ ਦੇ ਉੱਤੇ ਉਹਨਾਂ ਨੇ ਇਲਾਜ ਕਰਵਾਉਣ ਦਾ ਜਾਣੀ ਇੱਕ ਫੈਸਲਾ ਕਰ ਲਿਆ ਕਿ ਉਹਨਾਂ ਨੇ ਕੱਲ੍ਹ ਫਿਰ ਗਲੂਕੋਜ਼ ਲਵਾ ਲਿਆ। ਅਸੀਂ ਸਮਝਦੇ ਹਾਂ ਕਿ ਉਹਨਾਂ ਦੀ ਜਾਨ ਬਚਣੀ ਚਾਹੀਦੀ ਹੈ। ਇਹ ਅਸੀਂ ਜੇ ਅਜਿਹਾ ਕੁਛ ਨਾ ਕਰਕੇ ਅੜੇ ਰਹਿਣ ਨੂੰ ਅਸੀਂ ਸਮਝਦੇ ਹਾਂ ਕੋਈ ਬਹੁਤਾ ਚੰਗਾ ਫੈਸਲਾ ਨਹੀਂ ਹੋਣਾ ਸੀ। ਇਹ ਠੀਕ ਫੈਸਲਾ ਹੈ, ਇਸ ਨੂੰ ਗਾਹਾਂ ਤੋਰਿਆ ਜਾਣਾ ਚਾਹੀਦਾ ਤੇ ਉਹਨਾਂ ਦੀ ਜਾਨ ਬਚਾਈ ਜਾਣੀ ਚਾਹੀਦੀ ਹੈ। ਦੂਸਰਾ ਦੋਸਤੋ, ਕੱਲ੍ਹ ਅਸੀਂ ਤੁਹਾਡੇ ਨਾਲ ਜਸਟਿਸ ਸ਼ੇਖਰ ਯਾਦਵ ਦੀ ਗੱਲ ਕੀਤੀ ਸੀਗੀ ਤੇ ਹੁਣ ਜਿਹੜਾ ਆਪਣਾ ਕੁੰਭ ਮੇਲੇ ਦੇ ਉੱਤੇ ਬਹੁਤ ਵੱਡਾ ਜਿਹੜਾ ਇਕੱਠ ਹੋ ਰਿਹਾ ਹੈ, ਉੱਥੇ ਰਾਮ ਮੰਦਿਰ ਦੀ ਲਹਿਰ ਦੇ ਉੱਤੇ ਉਸੇ ਸ਼ੇਖਰ ਯਾਦਵ ਨੇ ਇੱਕ ਕੁੰਜੀਵਤ ਭਾਸ਼ਣ ਦੇਣਾ ਸੀਗਾ 21 ਜਨਵਰੀ ਨੂੰ। ਉਹ ਰੱਖਿਆ ਹੋਇਆ ਸੀ ਪ੍ਰੋਗਰਾਮ, ਉਹਦੀ ਉਹਨਾਂ ਨੇ ਪ੍ਰਚਾਰ ਵੀ ਕੀਤਾ ਹੋਇਆ। ਉਸੇ ਦੇ ਵਿੱਚ RSS ਦਾ ਇੱਕ ਪ੍ਰਚਾਰਕ ਹੈ ਜਿਹੜਾ ਅਸ਼ੋਕ ਵੇਦ, ਉਹਨੇ ਵੀ ਭਾਸ਼ਣ ਦੇਣਾ ਸੀ ਤੇ ਰਾਮ ਮੰਦਿਰ ਦੇ ਬਾਰੇ 'ਚ, ਤੇ VHP ਦਾ ਇੱਕ ਬੜਾ ਲੀਡਰ ਹੈ ਦਿਨੇਸ਼ ਜੀ ਸਿੰਘ, ਉਹਨੇ ਵੀ ਉੱਥੇ ਭਾਸ਼ਣ ਦੇਣਾ ਸੀ। ਜਾਣੀ ਦੋ, ਇੱਕ RSS ਦਾ ਵਿਅਕਤੀ ਤੇ ਇੱਕ VHP ਦਾ, ਵਿਸ਼ਵ ਹਿੰਦੂ ਪ੍ਰੀਸ਼ਦ ਦਾ ਵਿਅਕਤੀ, ਦੋ ਜਣੇ ਉਹ ਭਾਸ਼ਣ ਦੇਣੇ ਸੀ ਤੇ ਇੱਕ ਸ਼ੇਖਰ ਯਾਦਵ ਜੀ ਨੇ ਭਾਸ਼ਣ ਦੇਣਾ ਸੀਗਾ। ਉਹਨੇ ਹਾਂ ਕਹੀ ਹੋਊ ਤਾਂ ਹੀ ਹੈ। ਤੇ ਹੁਣ ਕਿਉਂਕਿ ਕੱਲ੍ਹ ਦਾ ਇੱਕ ਰੌਲਾ ਪੈ ਗਿਆ, ਬਹੁਤ ਸਾਰੇ ਵਕੀਲਾਂ ਨੇ ਚੀਫ ਜਸਟਿਸ ਨੂੰ ਉਹਦੇ ਖਿਲਾਫ CBI ਨੂੰ ਕੇਸ ਦੇਣ ਦੀ ਤੇ ਉਹਦੇ ਤੇ ਕੇਸ ਦਰਜ ਕਰਨ ਦੀ ਮੰਗ ਕੀਤੀ ਹੈ। ਤੇ ਉਹਨੇ ਕੱਲ੍ਹ ਫਿਰ ਇਹ ਕਹਿ ਕੇ ਕਹਿ ਲਿਆ ਵੀ ਮੈਂ ਉਹ ਭਾਸ਼ਣ ਨਹੀਂ ਦੇਣਾ ਕਿ ਕਿਉਂਕਿ 21 ਤਰੀਕ ਨੂੰ ਵਰਕਿੰਗ ਡੇ ਹੈ, ਉੱਦਣ ਛੁੱਟੀ ਨਹੀਂ ਹੈ। ਪਹਿਲਾਂ ਛੁੱਟੀ ਸੀ ਜਿੱਦਣ ਉਹਨੇ ਹਾਂ ਕਹੀ ਹੈ, ਤਰੀਕ ਤਾਂ ਪਹਿਲਾਂ ਰੱਖੀ ਹੋਈ ਹੈ। ਇਸ ਕਰਕੇ ਇਹ ਜਿਹੜੀ ਗੱਲ ਹੈ, ਦੱਸਣ ਦਾ ਭਾਵ ਇਹ ਹੈ ਕਿ ਇੰਨੇ ਕਰੁਕਟ ਬੰਦੇ ਵੀ RSS ਨੇ ਜੁਡੀਸ਼ਰੀ 'ਚ ਭਰਤੀ ਕਰੇ ਹੋਏ ਹੈ, ਜਿਹੜੀਆਂ ਸਾਡੇ ਸੰਵਿਧਾਨਕ ਮਾਨਤਾਵਾਂ ਨੇ ਉਹਦਾ ਭੋਰਾ ਭਰ ਵੀ ਖਿਆਲ ਨਹੀਂ ਕਰਦੇ। ਇਹ ਤਾਂ ਲੋਕਾਂ ਨੂੰ ਖਿਆਲ ਕਰਾਉਣਾ ਪੈਣਾ ਹੈ। ਅਗਲੀ ਗੱਲ ਦੋਸਤੋ, ਜਿਹੜੀ ਕਲਕੱਤਾ ਦੇ ਵਿੱਚ ਪਿੱਛੇ RG ਕਾਰ ਹਸਪੀਟਲ ਦੇ ਵਿੱਚ ਇੱਕ ਡਾਕਟਰ ਕੁੜੀ ਜਿਹੜੀ ਹੈ, ਉਹਦੀ ਬੜੀ ਬੇਰਹਿਮੀ ਨਾਲ ਉਹਦਾ ਬਲਾਤਕਾਰ ਕਰਨ ਤੋਂ ਬਾਅਦ ਹੱਤਿਆ ਕਰ ਦਿੱਤੀ ਗਈ ਸੀ। ਬਹੁਤ ਦਿਲ ਹਿਲਾਉਣ ਵਾਲੀ ਘਟਨਾ ਸੀ। ਉੱਥੋਂ ਦੇ ਡਾਕਟਰ ਲੰਬਾ ਸਮਾਂ ਹੜਤਾਲ ਕਰਦੇ ਰਹੇ, ਦੇਸ਼ ਭਰ ਦੇ ਵਿੱਚ ਉਹਦੀਆਂ ਗੱਲਾਂ ਚੱਲੀਆਂ, ਹਾਈ ਕੋਰਟ, ਸੁਪਰੀਮ ਕੋਰਟ ਦੇ ਵਿੱਚ ਉਹ ਗੱਲਾਂ ਚੱਲੀਆਂ। ਉਹਦੇ 'ਚ ਇੱਕ ਬੰਦਾ ਜਿਹੜਾ ਫੜਿਆ ਗਿਆ ਸੀਗਾ, ਉਸ ਜਿਹੜਾ ਜਿਹਦਾ ਨਾਂ ਸੰਜੇ ਰੋਏ ਹੈ, ਉਸ ਨੂੰ ਕੱਲ੍ਹ ਬੰਗਾਲ ਦੀ ਇੱਕ ਅਦਾਲਤ ਨੇ, ਉੱਥੋਂ ਦੀ ਜਿਹੜੀ ਅਦਾਲਤ ਹੈ ਛੋਟੀ, ਉਸ ਨੇ ਦੋਸ਼ੀ ਪਾਇਆ ਹੈ ਤੇ ਉਹਨੂੰ ਕਿੰਨੀ ਸਜ਼ਾ ਦੇਣੀ ਹੈ ਉਹ ਸੋਮਵਾਰ ਨੂੰ ਉਹਦੇ ਤੇ ਫੈਸਲਾ ਸੁਣਾਇਆ ਜਾਊਗਾ। ਅਸੀਂ ਇੱਕ ਨਾਲ ਦੀ ਨਾਲ ਹੀ ਉਸ ਦੀ ਮਾਂ ਜਿਹੜੀ ਹੈ, ਉਹ ਸੰਜੇ ਰੋਏ ਦੀ ਮਾਂ ਜਿਹੜੀ ਹੈ ਮਾਲਤੀ ਰੋਏ, ਉਹਦਾ ਬਿਆਨ ਵੀ ਅੱਜ ਇੰਡੀਅਨ ਐਕਸਪ੍ਰੈਸ ਨੇ ਛਾਪਿਆ। ਉਹ ਕਹਿੰਦੀ ਵੀ ਮੈਂ ਆਪ ਖੁਦ ਤਿੰਨ ਧੀਆਂ ਦੀ ਮਾਂ, ਮੈਨੂੰ ਪਤਾ ਹੈ ਵੀ ਧੀਆਂ ਦਾ ਦੁੱਖ ਕੀ ਹੈ ਤੇ ਜਿਹੜੀ ਉਹ ਡਾਕਟਰ ਕੁੜੀ ਦੇ ਨਾਲ ਇਹ ਘਟਨਾ ਵਾਪਰੀ ਹੈ, ਮੈਂ ਉਹਨਾਂ ਦੇ ਮਾਂ-ਬਾਪ ਦਾ ਦੁੱਖ ਸਮਝ ਸਕਦੀ ਹਾਂ, ਮੈਨੂੰ ਉਹਨਾਂ ਨਾਲ ਪੂਰਨ ਹਮਦਰਦੀ ਹੈ। ਜਦੋਂ ਉਹਨੂੰ ਪੁੱਛਿਆ ਗਿਆ ਕਿ ਤੇਰੇ ਮੁੰਡੇ ਨੂੰ ਫਿਰ ਹੁਣ ਸਜ਼ਾ ਹੋ ਜਾਣੀ ਹੈ, ਉਹ ਕਹਿੰਦੀ ਵੀ ਉਹਨੂੰ ਉਹਦੇ ਕੀਤੇ ਦੀ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ, ਚਾਹੇ ਉਹ ਫਾਂਸੀ ਦੀ ਸਜ਼ਾ ਵੀ ਕਿਉਂ ਨਾ ਹੋਵੇ। ਮੈਂ ਮਹਿਸੂਸ ਕਰਦਾ ਜਾਂ ਅਸੀਂ ਮਹਿਸੂਸ ਇਹ ਕਰਦੇ ਹਾਂ ਵੀ ਬਹੁਤ ਵਾਰ ਜਿਹੜੇ ਕ੍ਰਾਈਮ ਹੁੰਦੇ ਹੈ, ਕਈ ਵਾਰ ਉਹਨਾਂ ਦੇ ਮਾਂ-ਬਾਪ ਨੂੰ, ਨੇੜੇ ਦੇ ਰਿਸ਼ਤੇਦਾਰਾਂ ਨੂੰ ਪਤਾ ਵੀ ਹੁੰਦਾ ਵੀ ਇਹਨੇ ਕ੍ਰਾਈਮ ਕੀਤਾ ਹੈਗਾ, ਤਾਂ ਵੀ ਉਹ ਉਹਦਾ ਪੱਖ ਲੈਂਦੇ ਹੈ। ਤੇ ਇੱਥੇ ਇੱਕ ਮਾਂ ਦੇ ਤੌਰ 'ਤੇ, ਇੱਕ ਧੀਆਂ ਦੀ ਮਾਂ ਦੇ ਤੌਰ 'ਤੇ, ਇੱਕ ਔਰਤ ਦੇ ਤੌਰ 'ਤੇ ਦੁੱਖ ਸਮਝਦੀ ਹੋਈ ਆਪਣੇ ਪੁੱਤ ਲਈ ਜੇ ਫਾਂਸੀ ਦੀ ਵੀ ਸਜ਼ਾ ਹੋ ਜਾਂਦੀ ਹੈ ਤਾਂ ਉਹਦੇ 'ਤੇ ਵੀ ਉਹ ਉਹਨੂੰ ਜੀ ਆਇਆਂ ਕਹੂਗੀ। ਸੋ ਇਹ ਇੱਕ ਨਿਵੇਕਲੀ ਗੱਲ ਹੈ। ਜਿੰਨਾ ਜਿੰਨਾ ਘਿਨਾਉਣਾ ਅਪਰਾਧ ਉਹਦੇ ਮੁੰਡੇ ਨੇ ਕੀਤਾ ਹੈ, ਓਨੀ ਹੀ ਵੱਡੀ ਗੱਲ ਉਹਦੀ ਮਾਂ ਨੇ ਕੀਤੀ ਹੈ। ਇਹ ਲਾਸਟ ਗੱਲ ਦੋਸਤੋ, ਕਹਿੰਦੇ ਆ ਵੀ ਕੋਹ ਨਾ ਚੱਲੀ ਬਾਬਾ ਤਿਹਾਈ। ਮਹਾਂਰਾਸ਼ਟਰ ਦੇ ਵਿੱਚ ਚੋਣਾਂ ਤੋਂ ਐਨ ਮੌਕੇ ਪਹਿਲਾਂ ਜਿਹੜੀ ਏਕਨਾਥ ਸ਼ਿੰਦੇ ਸਰਕਾਰ ਸੀ, ਉਹਨੇ ਇੱਕ ਯੋਜਨਾ ਚਲਾਈ ਜਿਹਦਾ ਨਾਂ ਸੀ ਮਾਜ਼ੀ ਲੜਕੀ ਬਹਿਨ ਯੋਜਨਾ, ਜਿਹੜੀ ਮੇਰੀ ਲੜਕੀ ਭੈਣ ਯੋਜਨਾ ਜਿਹੜੀ ਹੈ। ਤੇ ਉਸ ਯੋਜਨਾ ਦੇ ਤਹਿਤ 2.5 ਲੱਖ ਤੋਂ ਘੱਟ ਆਮਦਨ ਵਾਲੇ ਜਿਹੜੇ ਲੋਕ, ਜਿਹੜੀਆਂ ਔਰਤਾਂ ਨੇ ਜਿਨ੍ਹਾਂ ਦੀ ਆਮਦਨ 2.5 ਲੱਖ ਤੋਂ ਸਾਲਾਨਾ ਘੱਟ ਹੈ, ਉਹਨਾਂ ਨੂੰ 1500 ਰੁਪਏ ਮਹੀਨਾ ਦਿੱਤਾ ਜਾਂਦਾ ਸੀਗਾ। ਤੇ ਉਹਦੇ 'ਚ ਬਹੁਤ ਸਾਰੀਆਂ ਸ਼ਿਕਾਇਤਾਂ ਆਈਆਂ। ਥੋੜ੍ਹਾ ਜਿਹਾ ਸਮਾਂ ਅਜੇ ਹੋਇਆ ਹੈਗਾ ਵੀ ਕਈ ਉਹ ਬੀਬੀਆਂ ਵੀ ਨੇ ਜਿਹੜੀਆਂ ਇਹ ਸਹਾਇਤਾ ਲੈ ਰਹੀਆਂ ਨੇ, ਜਿਹੜੀਆਂ ਸਰਕਾਰੀ ਨੌਕਰੀ ਕਰਦੀਆਂ ਨੇ। ਕਈ ਕਾਰਾਂ ਦੀਆਂ ਮਾਲਕ ਨੇ ਜਿਹੜੀਆਂ ਇਸ ਯੋਜਨਾ ਦਾ ਲਾਭ ਉਠਾ ਰਹੀਆਂ ਨੇ। ਕਈਆਂ ਦੇ ਵਿਆਹ ਹੋ ਗਏ ਤੇ ਉਹ ਦੂਜੇ ਸੂਬਿਆਂ 'ਚ ਚਲੀਆਂ ਗਈਆਂ, ਉਹ ਵੀ ਇਹ ਫਾਇਦਾ ਲੈ ਰਹੀਆਂ ਨੇ। ਇਸ ਤਰ੍ਹਾਂ ਦੀਆਂ ਸੈਂਕੜੇ ਹਜ਼ਾਰਾਂ ਜਿਹੜੀਆਂ ਸ਼ਿਕਾਇਤਾਂ ਨੇ ਉਹ ਪਹੁੰਚੀਆਂ ਨੇ ਇੰਨੀ ਛੇਤੀ, ਤੇ ਉਹਨਾਂ ਨੇ ਇਹਦੀ ਜਾਂਚ ਕਰਾਉਣ ਦਾ ਫੈਸਲਾ ਕੀਤਾ। ਤੇ ਜਦੋਂ ਜਾਂਚ ਦੀ ਗੱਲ ਹੋਈ ਹੈ ਤਾਂ ਇਹਦਾ 4500 ਦੇ ਕਰੀਬ ਲੋਕਾਂ ਨੇ ਦੁਬਾਰਾ ਆਪਣੀਆਂ ਅਰਜ਼ੀਆਂ ਦਿੱਤੀਆਂ ਨੇ ਵੀ ਮੈਂ ਇਹ ਸਹਾਇਤਾ ਨਹੀਂ ਲੈਣੀ, ਵੀ ਮੈਂ ਇਹਦੇ ਤੋਂ ਬਾਹਰ ਕਰਦੀ ਹਾਂ ਆਪਦੇ ਆਪ ਨੂੰ। ਸੋ ਇਹਦਾ ਰਾਜਨੀਤਿਕ ਫਾਇਦਾ ਵੀ ਲਿਆ ਤੇ ਇਹਦਾ ਮਤਲਬ ਹੈ ਵੀ ਵੱਡੀ ਪੱਧਰ ਦੇ ਉੱਤੇ ਪੈਸੇ ਇੱਕ ਕਿਸਮ ਨਾਲ ਸਰਕਾਰ ਦੇ ਖਾਤੇ ਚੋਂ ਵੰਡੇ ਗਏ ਉਹਨਾਂ ਲੋਕਾਂ ਨੂੰ ਵੀ ਜਿਨ੍ਹਾਂ ਨੂੰ ਇਹ ਜਿਹੜੇ ਸਕੀਮ ਦੇ ਮੁਤਾਬਕ ਉਹਦੇ ਯੋਗ ਨਹੀਂ ਸਨ, ਪਾਤਰ ਨਹੀਂ ਸਨ। ਸੋ ਇਹ ਜਿਹੜਾ ਅੰਨ੍ਹਾ ਵੰਡੇ ਰਿਉੜੀਆਂ ਮੁੜ ਮੁੜ ਘਰਦਿਆਂ ਨੂੰ, ਦਿੱਲੀ ਦੇ ਵਿੱਚ ਵੀ ਇਹੋ ਜਿਹਾ ਕੁਛ ਹੋ ਰਿਹਾ ਹੈ ਤੇ ਮਹਾਂਰਾਸ਼ਟਰ ਦੀ ਇਹ ਗੱਲ ਸਾਹਮਣੇ ਆ ਗਈ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।